ਮੇਰੇ ਵੱਲੋਂ ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਮੈਂ ਇੱਕ ਬਹੁਤ ਹੀ ਪਿਆਰੀ ਜਿਹੀ ਘੋੜੀ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਘੋੜੀ। ਨੀ ਤੂੰ ਖਿੜ ਚੰਬੇ ਕਲੀਏ, ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰ ਮੇਰਾ ਤੇਰੇ ਭੱਜ ਆਵੇ। ਬਣ ਤੂੰ ਵੀਰੇ ਦਾ ਚੀਰਾ ਕਲਗੀ ਲਿਸ਼ਕਾਂ ਮਾਰੇ। ਬਣ ਤੂੰ ਵੀਰੇ ਦਾ ਚੀਰਾ ਕਲਗੀ ਲਿਸ਼ਕਾਂ ਮਾਰੇ। ਨੀ ਤੂੰ ਖਿੜ ਚੰਬੇ ਕਲੀਏ, ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਨੀ ਵੀਰ ਮੇਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਨੀ ਵੀਰ ਮੇਰਾ ਤੇਰੇ ਭੱਜ ਆਵੇ। ਬਣ ਤੂੰ ਵੀਰੇ ਦਾ ਸਿਹਰਾ ਮੋਤੀ ਚਮਕਣ ਸਾਰੇ। ਬਣ ਤੂੰ ਵੀਰੇ ਦਾ ਸਿਹਰਾ ਮੋਤੀ ਚਮਕਣ ਸਾਰੇ। ਨੀ ਤੂੰ ਖਿੜ ਚੰਬੇ ਕਲੀਏ, ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰਾ ਤੇਰੇ ਭੱਜ ਆਵੇ। ਬਣ ਤੂੰ ਵੀਰੇ ਦਾ ਕੁੜਤਾ ਬਟਨ ਚਮਕਣ ਵਾਲੇ। ਬਣ ਤੂੰ ਵੀਰੇ ਦਾ ਕੁੜਤਾ ਬਟਨ ਚਮਕਣ ਵਾਲੇ। ਨੀ ਤੂੰ ਖਿੜ ਚੰਬੇ ਕਲੀਏ, ਨੀ ਤੇਰੀ ਵਾਸ਼ਨਾ ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਵੀਰਾ ਤੇਰੇ ਭੱਜ ਆਵੇ। ਬਣ ਤੂੰ ਵੀਰੇ ਦਾ ਖੋਸਾ ਤਿੱਲਾ ਚਮਕਾਂ ਮਾਰੇ। ਬਣ ਤੂੰ ਵੀਰੇ ਦਾ ਖੋਸਾ ਤਿੱਲਾ ਚਮਕਾਂ ਮਾਰੇ। ਨੀ ਤੂੰ ਖਿੜ ਚੰਬੇ ਕਲੀਏ ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ ਨੀ ਤੇਰੀ ਵਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ ਨੀ ਵੀਰਾ ਤੇਰੇ ਭੱਜ ਆਵੇ। ਨੀ ਤੂੰ ਖਿੜਦੀ ਸਵੇਰੇ ਨੀ ਵੀਰਨ ਤੇਰੇ ਭੱਜ ਆਵੇ।